ਸਤਿ ਸ਼੍ਰੀ ਅਕਾਲ ਜੀ। ਨਾਵਲ ਲਾਲੀ ਭਾਗ 24, ਲੇਖਕ ਗੁਰਵਿੰਦਰ ਸਿੱਧੂ। ਹਾਸਿਆਂ ਦਾ ਕੋਈ ਪਤਾ ਨਹੀਂ, ਦੁੱਖਾਂ ਨੇ ਆਣ ਬਨੇਰੇ ਮੱਲੇ ਨੇ। ਤੂੰ ਹਾਸਿਆਂ ਵਿੱਚ ਖੇਡਦੀ ਰਹੀ ਤਕਦੀਰੇ, ਸਾਡੇ ਸਫ਼ਰ ਕੱਲਮ ਕੱਲੇ ਨੇ। ਲਾਲੀ ਰੋਂਦੀ ਬਿਲਕਦੀ ਕਾਹਲੀ ਨਾਲ ਪਾਣੀ ਦਾ ਗਲਾਸ ਲੈ ਆਈ। ਪਹਿਲਾਂ ਕਿਸ਼ਨੇ ਦੇ ਮੂੰਹ ਉੱਪਰ ਪਾਣੀ ਦੇ ਛਿੱਟੇ ਮਾਰੇ ਅਤੇ ਫਿਰ ਵੀਰੋ ਦੇ ਮੂੰਹ ਉੱਪਰ ਪਾਣੀ ਦੇ ਛਿੱਟੇ ਮਾਰੇ। ਚਤਰਾ ਵੀਰੋ ਨੂੰ ਭਾਬੀ ਜੀ, ਭਾਬੀ ਜੀ ਕਹਿ ਕੇ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਐਨੇ ਨੂੰ ਦੋ ਚਾਰ ਗੁਆਂਢੀ ਵੀ ਆ ਗਏ। ਲਾਲੀ ਨੇ ਉਹਨਾਂ ਦੀ ਮਦਦ ਨਾਲ ਆਪਣੇ ਮਾਮੇ ਕਿਸ਼ਨੇ ਨੂੰ ਚੁੱਕ ਕੇ ਮੰਜੇ ਉੱਪਰ ਪਾਇਆ। ਇੱਕ ਸ਼ਖਸ ਡਾਕਟਰ ਨੂੰ ਬੁਲਾਉਣ ਲਈ ਚਲਾ ਗਿਆ। ਲਾਲੀ ਰੋ ਰਹੀ ਸੀ। ਗੁਆਂਢ ਦੀ ਇੱਕ ਔਰਤ, ਜਿਹੜੀ ਲਾਲੀ ਦੀ ਨਾਨੀ ਹੀ ਲੱਗਦੀ ਸੀ, ਉਸ ਨੇ ਲਾਲੀ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਐਨੇ ਨੂੰ ਬਿਸ਼ਨ ਕੌਰ ਵੀ ਰੋਂਦੀ ਬਿਲਕਦੀ ਹੋਈ ਧਾਹਾਂ ਮਾਰਦੀ ਆ ਗਈ। ਲਾਲੀ ਗੁਆਂਢ ਦੀ ਔਰਤ ਤੋਂ ਆਪਣੇ ਆਪ ਨੂੰ ਛੁਡਵਾ ਕੇ ਉੱਚੀ ਉੱਚੀ ਰੋਂਦੀ ਹੋਈ ਆਪਣੀ ਨਾਨੀ ਬਿਸ਼ਨ ਕੌਰ ਦੇ ਗਲ ਨੂੰ ਜਾ ਕੇ ਚਿੰਬੜ ਗਈ। ਬਿਸ਼ਨ ਕੌਰ ਵੀ ਧਾਹਾਂ ਮਾਰਦੀ ਹੋਈ ਰੱਬ ਨੂੰ ਦੋਸ਼ ਦੇਣ ਲੱਗ ਪਈ। ਗੁਆਂਢ ਦੀਆਂ ਔਰਤਾਂ ਨੇ ਬਿਸ਼ਨ ਕੌਰ ਨੂੰ ਬਹੁਤ ਮੁਸ਼ਕਿਲ ਨਾਲ ਸੰਭਾਲਿਆ। ਕਿਸ਼ਨੇ ਨੂੰ ਗੁੰਮਸੁੰਮ ਪਿਆ ਦੇਖ ਬਿਸ਼ਨ ਕੌਰ ਦੀਆਂ ਫਿਰ ਤੋਂ ਚੀਕਾਂ ਨਿਕਲ ਗਈਆਂ। ਕਿਸ਼ਨੇ ਦੇ ਮੂੰਹ ਨੂੰ ਆਪਣੇ ਹੱਥਾਂ ਵਿੱਚ ਘੁੱਟਦੀ ਬਿਸ਼ਨ ਕੌਰ ਵੀ ਉੱਥੇ ਹੀ ਡਿੱਗ ਪਈ। ਲਾਲੀ ਵੀ ਇੱਕਦਮ ਗੁੰਮਸੁੰਮ ਹੋ ਗਈ ਅਤੇ ਲਾਲੀ ਦੀਆਂ ਲੱਤਾਂ ਵੀ ਕੰਬਣ ਲੱਗ ਪਈਆਂ। ਲਾਲੀ ਮਿੱਟੀ ਦੇ ਬੁੱਤ ਵਾਂਗ ਹੋ ਚੁੱਕੀ ਸੀ। ਲਾਲੀ ਨੂੰ ਆਪਣੇ ਸਰੀਰ ਵਿੱਚ ਜਾਨ ਹੀ ਨਹੀਂ ਜਾਪ ਰਹੀ ਸੀ। ਗੁਆਂਢ ਦੀ ਇੱਕ ਔਰਤ ਨੇ ਲਾਲੀ ਨੂੰ ਮੋਢੇ ਤੋਂ ਫੜ ਕੇ ਮੰਜੇ ਉੱਪਰ ਬਿਠਾ ਦਿੱਤਾ। ਗੁਆਂਢ ਦੀ ਇੱਕ ਔਰਤ ਨੇ ਲਾਲੀ ਨੂੰ ਮੋਢੇ ਤੋਂ ਫੜ ਕੇ ਮੰਜੇ ਉੱਪਰ ਬਿਠਾ ਦਿੱਤਾ। ਕਿਸ਼ਨ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਹੋ ਕੀ ਰਿਹਾ ਹੈ। ਇੱਕਦਮ ਹੀ ਸਾਰੇ ਪਰਿਵਾਰ ਨੂੰ ਕੀ ਹੋ ਗਿਆ ਹੈ? ਇੱਕ ਔਰਤ ਨੇ ਲਾਲੀ ਨੂੰ ਘੜੇ ਵਿੱਚੋਂ ਪਾਣੀ ਦਾ ਗਿਲਾਸ ਲਿਆ ਕੇ ਦਿੱਤਾ, ਪਰ ਲਾਲੀ ਵਿੱਚ ਓਨੀ ਹਿੰਮਤ ਹੀ ਨਹੀਂ ਸੀ ਕਿ ਉਹ ਪਾਣੀ ਦਾ ਘੁੱਟ ਵੀ ਆਪਣੇ ਅੰਦਰ ਲੰਘਾ ਸਕਦੀ। ਲਾਲੀ ਦੇ ਬੁੱਲ੍ਹਾਂ ਨੇ ਵੀ ਪਾਣੀ ਦਾ ਘੁੱਟ ਭਰਨ ਤੋਂ ਜਵਾਬ ਦੇ ਦਿੱਤਾ। ਚਤਰਾ ਵੀ ਕੋਲੇ ਹੀ ਖੜ੍ਹਾ ਹੋਇਆ ਸੀ। ਗੁਆਂਢ ਦੀਆਂ ਔਰਤਾਂ ਵੀ ਇੱਕ ਦੂਜੀ ਨਾਲ ਹੌਲੀ-ਹੌਲੀ ਗੱਲਾਂ ਕਰਨ ਲੱਗ ਪਈਆਂ। ਇੱਕ ਨੇ ਚਤਰੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਮੈਨੂੰ ਤਾਂ ਲੱਗਦਾ ਹੈ ਸਾਰਾ ਕੁਝ ਇਸੇ ਨੇ ਹੀ ਕੀਤਾ ਜਾਂ ਕਰਵਾਇਆ ਹੋਣਾ ਹੈ। ਸਾਰਾ ਦਿਨ ਇਹਨਾਂ ਦੇ ਘਰੇ ਵੜਿਆ ਰਹਿੰਦਾ ਹੈ। ਕਿਸ਼ਨਾ ਵੀ ਪਹਿਲਾਂ ਚੰਗਾ ਭਲਾ ਹੁੰਦਾ ਸੀ, ਸ਼ਰਾਬ ਨੂੰ ਹੱਥ ਵੀ ਨਹੀਂ ਸੀ ਲਾਉਂਦਾ। ਜਦੋਂ ਦਾ ਇਹਦੇ ਨਾਲ ਕੰਮ ਧੰਦਾ ਕਰਵਾਉਣ ਲੱਗਿਆ, ਦਿਨ ਰਾਤ ਰੱਜਿਆ ਰਹਿੰਦਾ ਹੈ। ਦੂਜੀ ਕਹਿੰਦੀ, ਕੁੜੇ ਭੈਣੇ, ਮੈਨੂੰ ਤਾਂ ਲੱਗਦਾ ਹੈ ਇਸੇ ਲਾਲੀ ਨੇ ਕੁਝ ਕੀਤਾ ਹੋਣਾ ਹੈ। ਜਦੋਂ ਦੀ ਇਹਨਾਂ ਘਰ ਆਈ ਹੈ, ਉਦੋਂ ਤੋਂ ਹੀ ਚਤਰਾ ਇਹਨਾਂ ਦੇ ਘਰ ਦੇ ਆਲੇ ਦੁਆਲੇ ਘੁੰਮਦਾ ਰਹਿੰਦਾ ਹੈ। ਮੈਨੂੰ ਤਾਂ ਲੱਗਦਾ ਕੁੜੇ ਬੇਬੇ, ਇਹਨਾਂ ਦੋਨਾਂ ਦੀ ਹੀ ਮਿਲੀ ਭੁਗਤ ਹੈ। ਵੀਰੋ ਰੋਕ ਟੋਕ ਕਰਦੀ ਹੋਣੀ, ਇਸੇ ਲਈ ਇਹਨਾਂ ਨੇ ਇਹ ਸਭ ਕੁਝ ਕਰ ਦਿੱਤਾ।
ਹਾਏ ਨੀ ਭੈਣੇ, ਕਿੰਨਾ ਕਲਯੁੱਗ ਆ ਗਿਆ। ਪਹਿਲਾਂ ਤਾਂ ਦੁਸ਼ਮਣ ਸੁਣਿਆ ਸੀ ਮਾੜੀ ਕਰਦੇ, ਹੁਣ ਤਾਂ ਭੈਣੇ ਆਪਣੇ ਵੀ ਨਹੀਂ ਬਖਸ਼ਦੇ। ਲਾਲੀ ਵੱਲ ਕੋੜੀਆਂ ਨਜ਼ਰਾਂ ਵੱਲ ਵੇਖਦੀ ਇੱਕ ਔਰਤ ਨੇ ਕਿਹਾ। ਕੁਝ ਲਾਲੀ ਨੂੰ ਤੇ ਕੁਝ ਚਤਰੇ ਨੂੰ ਕਹਿਣ ਲੱਗੀਆਂ। ਇੰਨੇ ਨੂੰ ਡਾਕਟਰ ਵੀ ਆ ਗਿਆ। ਡਾਕਟਰ ਨੇ ਵਾਰੀ ਨਾਲ ਸਾਰਿਆਂ ਨੂੰ ਚੈੱਕਅਪ ਕੀਤਾ। ਇੱਕ ਇੱਕ ਕਰਕੇ ਪਿੰਡ ਦੇ ਕਈ ਬੰਦੇ ਅਤੇ ਔਰਤਾਂ ਵੀ ਆ ਗਈਆਂ। ਲਾਲੀ ਹੱਥ ਜੋੜ ਕੇ ਰੱਬ ਅੱਗੇ ਅਰਦਾਸਾਂ ਕਰ ਰਹੀ ਸੀ। ਡਾਕਟਰ ਨੇ ਦੱਸਿਆ ਕਿ ਵੀਰੋ ਦਾ ਬਲੱਡ ਪ੍ਰੈਸ਼ਰ ਇੱਕਦਮ ਘਟ ਗਿਆ, ਜਿਸ ਕਰਕੇ ਉਹ ਡਿੱਗ ਪਈ। ਵੀਰੋ ਨੂੰ ਇੰਜੈਕਸ਼ਨ ਲਾ ਦਿੱਤਾ। ਕਿਸ਼ਨਾ ਵੀਰੋ ਨੂੰ ਇੱਕਦਮ ਬੇਹੋਸ਼ ਹੋਈ ਦੇਖ ਕੇ ਹੌਸਲਾ ਹਾਰ ਗਿਆ। ਡਾਕਟਰ ਨੇ ਕਿਸ਼ਨੇ ਨੂੰ ਵੀ ਇੰਜੈਕਸ਼ਨ ਲਾ ਦਿੱਤੇ ਅਤੇ ਕਿਹਾ ਕਿ ਕਿਸ਼ਨੇ ਨੂੰ ਆਰਾਮ ਦੀ ਸਖਤ ਜ਼ਰੂਰਤ ਹੈ। ਕਿਸ਼ਨੇ ਨਾਲ ਕਦੇ ਵੀ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਜਿਸ ਨਾਲ ਉਸ ਨੂੰ ਕੋਈ ਤਕਲੀਫ ਹੋਵੇ। ਬਿਸ਼ਨ ਕੌਰ ਵੀ ਕਿਸ਼ਨੇ ਤੇ ਵੀਰੋ ਨੂੰ ਬੇਹੋਸ਼ ਹੋਇਆ ਦੇਖ ਕੇ ਡਰ ਗਈ ਸੀ, ਜਿਸ ਕਰਕੇ ਸਦਮੇ ਨਾਲ ਇੱਕਦਮ ਬੇਹੋਸ਼ ਹੋ ਗਈ। ਡਾਕਟਰ ਨੇ ਸਾਰਿਆਂ ਨੂੰ ਇੰਜੈਕਸ਼ਨ ਅਤੇ ਦਵਾਈ ਦਿੱਤੀ ਅਤੇ ਆਰਾਮ ਕਰਨ ਲਈ ਕਿਹਾ। ਵੀਰੋ ਨੇ ਕੁਝ ਦੇਰ ਬਾਅਦ ਆਪਣੀਆਂ ਅੱਖਾਂ ਖੋਲ੍ਹੀਆਂ। ਜਦੋਂ ਚਤਰੇ ਨੇ ਜਾਣ ਦਾ ਕਿਹਾ ਸੀ ਤਾਂ ਵੀਰੋ ਤੋਂ ਚਤਰੇ ਦਾ ਵਿਛੋੜਾ ਸਹਿਣ ਨਹੀਂ ਹੋਇਆ ਸੀ, ਜਿਸ ਕਰਕੇ ਵੀਰੋ ਨੂੰ ਹੌਲ ਜਿਹਾ ਪਿਆ ਤੇ ਉਹ ਬੇਹੋਸ਼ ਹੋ ਗਈ। ਹੁਣ ਹੌਲੀ-ਹੌਲੀ ਵੀਰੋ ਨੂੰ ਹੋਸ਼ ਆ ਰਿਹਾ ਸੀ। ਚਤਰਾ ਵੀਰੋ ਦੀਆਂ ਅੱਖਾਂ ਦੇ ਬਿਲਕੁਲ ਸਾਹਮਣੇ ਸੀ। ਚਤਰੇ ਨੂੰ ਸਾਹਮਣੇ ਦੇਖ ਕੇ ਵੀਰੋ ਦਾ ਚਿਹਰਾ ਆਪਣੇ ਆਪ ਹੀ ਮੁਸਕਰਾਉਣ ਲੱਗ ਪਿਆ ਸੀ। ਥੋੜ੍ਹੀ ਦੇਰ ਬਾਅਦ ਕਿਸ਼ਨੇ ਅਤੇ ਬਿਸ਼ਨ ਕੌਰ ਨੂੰ ਵੀ ਹੋਸ਼ ਆ ਗਿਆ। ਲਾਲੀ ਅਜੇ ਵੀ ਹੱਥ ਜੋੜ ਕੇ ਖੜ੍ਹੀ ਹੋਈ ਸੀ। ਲਾਲੀ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ ਹੋਏ ਸੀ। ਭਾਵੇਂ ਹਾਲਾਤਾਂ ਨੇ ਲਾਲੀ ਨੂੰ ਮਜ਼ਬੂਤ ਬਣਾ ਦਿੱਤਾ ਸੀ, ਪਰ ਫਿਰ ਵੀ ਲਾਲੀ ਦੀਆਂ ਪੱਥਰ ਹੋਈਆਂ ਅੱਖਾਂ ਵਿੱਚੋਂ ਹੰਝੂਆਂ ਦਾ ਸੈਲਾਬ ਵਗਣ ਲੱਗ ਪਿਆ ਸੀ। ਡਾਕਟਰ ਨੇ ਲਾਲੀ ਦੇ ਹੱਥ ਉੱਪਰ ਦਵਾਈ ਰੱਖਦੇ ਨੇ ਪਾਣੀ ਲਿਆਉਣ ਲਈ ਕਿਹਾ। ਲਾਲੀ ਕੰਬਦੀਆਂ ਹੋਈਆਂ ਲੱਤਾਂ ਨਾਲ ਤੁਰਦੀ ਹੋਈ ਰਸੋਈ ਵਿੱਚ ਚਲੀ ਗਈ। ਪਾਣੀ ਦਾ ਗਲਾਸ ਭਰ ਕੇ ਜਦੋਂ ਵਾਪਸ ਮੁੜੀ ਤਾਂ ਚਤਰੇ ਦੇ ਵਿੱਚ ਵੱਜ ਗਈ। ਚਤਰੇ ਨੂੰ ਇੱਕਦਮ ਆਪਣੇ ਸਾਹਮਣੇ ਦੇਖ ਕੇ ਲਾਲੀ ਹੋਰ ਵੀ ਜ਼ਿਆਦਾ ਡਰ ਗਈ। ਲਾਲੀ ਦੇ ਹੱਥੋਂ ਗਲਾਸ ਵਿੱਚ ਪਾਇਆ ਅੱਧਾ ਪਾਣੀ ਵੀ ਡੁੱਲ੍ਹ ਗਿਆ। ਲਾਲੀ ਛੇਤੀ ਨਾਲ ਇੱਕ ਕਦਮ ਪਿੱਛੇ ਹੋ ਗਈ। ਚਤਰੇ ਨੇ ਲਾਲੀ ਨੂੰ ਹੌਸਲਾ ਦੇਣ ਲਈ ਲਾਲੀ ਦੇ ਮੋਢੇ ਤੇ ਹੱਥ ਰੱਖਣਾ ਚਾਹਿਆ, ਪਰ ਲਾਲੀ ਹੋਰ ਪਿੱਛੇ ਹੁੰਦੀ ਹੋਈ ਸਾਈਡ ਤੇ ਹੋ ਗਈ। ਲਾਲੀ, ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਵੇਗਾ। ਕਿਸੇ ਨੂੰ ਕੁਝ ਨਹੀਂ ਹੁੰਦਾ, ਭਰੋਸਾ ਰੱਖ, ਮੈਂ ਤੇਰੇ ਨਾਲ ਹਾਂ। ਲਾਲੀ ਨੂੰ ਆਪਣੇਪਨ ਦਾ ਅਹਿਸਾਸ ਕਰਵਾਉਣ ਲਈ ਚਤਰਾ ਲਾਲੀ ਨਾਲ ਝੂਠੀ ਹਮਦਰਦੀ ਦਿਖਾਉਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਲਾਲੀ ਕੁਝ ਨਾ ਬੋਲੀ। ਬਸ ਚੁੱਪਚਾਪ ਗਲਾਸ ਵਿੱਚ ਪਾਣੀ ਪਾਇਆ ਤੇ ਬਾਹਰ ਚਲੀ ਗਈ। ਲਾਲੀ ਭਾਵੇਂ ਆਪਣੀ ਸੁੱਧ-ਬੁੱਧ ਬੇਹਾਲ ਹੋਏ ਹਾਲਾਤਾਂ ਵਿੱਚ ਗਵਾ ਚੁੱਕੀ ਸੀ, ਪਰ ਚਤਰੇ ਦੇ ਦਿਲ ਵਿੱਚ ਲਾਲੀ ਲਈ ਹਵਸ ਪੂਰੀ ਭਰ ਚੁੱਕੀ ਸੀ। ਕਾਹਲੀ-ਕਾਹਲੀ ਤੁਰਦੀ ਲਾਲੀ ਨੂੰ ਚਤਰਾ ਪਿੱਛੇ ਮੁੜ-ਮੁੜ ਕੇ ਦੇਖਦਾ ਰਿਹਾ।
ਲਾਲੀ ਨੂੰ ਭਾਵੇਂ ਚਤਰੇ ਨੇ ਆਪਣੇ ਅੰਦਰ ਦੀ ਹੈਵਾਨੀਅਤ ਨਜ਼ਰ ਨਹੀਂ ਆਉਣ ਦਿੱਤੀ ਸੀ, ਪਰ ਫਿਰ ਵੀ ਲਾਲੀ ਨੂੰ ਚਤਰੇ ਦਾ ਐਵੇਂ ਆਪਣੇ ਪਿੱਛੇ ਆਉਣਾ ਚੰਗਾ ਨਹੀਂ ਲੱਗਿਆ ਸੀ। ਲਾਲੀ ਨੇ ਪਹਿਲਾਂ ਵੀਰੋ ਨੂੰ ਖੜ੍ਹੀ ਕਰਕੇ ਦਵਾਈ ਦਿੱਤੀ, ਫਿਰ ਕਿਸ਼ਨੇ ਅਤੇ ਆਪਣੀ ਨਾਨੀ ਬਿਸ਼ਨ ਕੌਰ ਨੂੰ ਵੀ ਦਵਾਈ ਦੇ ਦਿੱਤੀ। ਲਾਲੀ ਦੀਆਂ ਹੰਝੂਆਂ ਨਾਲ ਭਰੀਆਂ ਅੱਖਾਂ ਅਤੇ ਮਾਸੂਮ ਜਿਹੇ ਚਿਹਰੇ ਨੂੰ ਦੇਖ-ਦੇਖ ਕੇ ਬਿਸ਼ਨ ਕੌਰ
ਕਾਲੀ ਰਾਤ ਵਿੱਚ ਕੌਡੀਆਂ ਦੇ ਭਾਅ ਵਿਕ ਜਾਂਦੇ ਹਸੀਨ ਚਿਹਰੇ, ਪਿਆਰਾਂ ਦੇ ਨਾਮ ਤੇ ਹੁੰਦਾ ਜਿਸਮਾਂ ਦਾ ਵਪਾਰ ਵੇਖਿਆ। ਕੌਡੀ ਕੀਮਤ ਰਹਿ ਗਈ ਅੱਜ ਕੱਲ੍ਹ ਦੇ ਰਿਸ਼ਤਿਆਂ ਦੀ, ਪੈਰ ਪੈਰ ਤੇ ਬਦਲਦਾ ਕਿਰਦਾਰ ਵੇਖਿਆ। ਆਂਢ ਗੁਆਂਢ ਦੀਆਂ ਕੁਝ ਕੁ ਔਰਤਾਂ ਚਲੀਆਂ ਗਈਆਂ ਸੀ। ਕੁਝ ਕੁ ਹਾਲੇ ਵੀ ਖੜ੍ਹੀਆਂ ਹੋਈਆਂ ਲਾਲੀ ਦੀ ਮਦਦ ਕਰ ਰਹੀਆਂ ਸਨ। ਲਾਲੀ ਨੂੰ ਸਾਰਿਆਂ ਦਾ ਧਿਆਨ ਰੱਖਣ ਲਈ ਕਹਿ ਡਾਕਟਰ ਵੀ ਚਲਾ ਗਿਆ। ਕੁਝ ਦੇਰ ਬਾਅਦ ਚਤਰਾ ਫਿਰ ਤੋਂ ਅੰਦਰ ਆ ਕੇ ਕਿਸ਼ਨੇ ਵਾਲੇ ਮੰਜੇ ਤੇ ਹੀ ਬੈਠ ਗਿਆ। ਲਾਲੀ ਆਪਣੀ ਨਾਨੀ ਦੇ ਕੋਲ ਬੈਠੀ ਹੋਈ ਸੀ। ਚਤਰਾ ਵਾਰ-ਵਾਰ ਲਾਲੀ ਵੱਲ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਲਾਲੀ ਨੇ ਇੱਕ ਵਾਰ ਵੀ ਚਤਰੇ ਵੱਲ ਅੱਖ ਚੁੱਕ ਕੇ ਨਹੀਂ ਵੇਖਿਆ ਸੀ। ਚਤਰੇ ਦੀ ਇਸ ਹਰਕਤ ਨੂੰ ਕੋਲ ਖੜ੍ਹੀਆਂ ਔਰਤਾਂ ਨੇ ਵੀ ਭਾਂਪ ਲਿਆ ਸੀ। ਬਾਹਰ ਆਉਂਦੀਆਂ ਹੋਈਆਂ ਆਪੋ ਵਿੱਚ ਹੌਲੀ-ਹੌਲੀ ਗੱਲਾਂ ਕਰਨ ਲੱਗੀਆਂ ਕਿ ਮੈਨੂੰ ਤਾਂ ਭੈਣੇ ਸਾਰਾ ਕੁਝ ਇਸ ਕਲਮੂਹੀ ਲਾਲੀ ਤੇ ਚਤਰੇ ਦਾ ਕੀਤਾ ਕਰਵਾਇਆ ਲੱਗ ਰਿਹਾ ਹੈ। ਦੇਖਿਆ ਨਹੀਂ ਕਿਵੇਂ ਅੱਖਾਂ ਪਾੜ-ਪਾੜ ਕੇ ਦੇਖ ਰਿਹਾ ਸੀ? ਕੋਲੇ ਖੜ੍ਹੀਆਂ ਦੀ ਆਪਣੀ ਵੀ ਸੰਗ ਸ਼ਰਮ ਨਹੀਂ ਮੰਨੀ। ਬਾਹਰ ਆਉਂਦੀਆਂ ਹੋਈਆਂ ਵਿੱਚੋਂ ਪਹਿਲੀ ਔਰਤ ਨੇ ਕਿਹਾ, ਹਾਂ ਹਾਂ ਭੈਣੇ, ਤੂੰ ਸੱਚ ਕਹਿ ਰਹੀ ਐਂ। ਦੇਖਿਆ ਤਾਂ ਮੈਂ ਵੀ ਸੀ, ਪਰ ਲਾਲੀ ਨੇ ਇੱਕ ਵਾਰ ਵੀ ਅੱਖ ਚੁੱਕ ਕੇ ਨਹੀਂ ਵੇਖਿਆ। ਮੈਨੂੰ ਲਾਲੀ ਚੰਗੀ ਕੁੜੀ ਲੱਗਦੀ ਐ, ਕਦੇ ਗਲੀ ਬੂਹੇ ਦੇ ਵਿੱਚ ਵੀ ਖੜ੍ਹੀ ਨਹੀਂ ਦੇਖੀ, ਪਰ ਇਸ ਚਤਰੇ ਦਾ ਕੋਈ ਯਕੀਨ ਨਹੀਂ ਮੈਨੂੰ, ਦੂਜੀ ਜਨਾਨੀ ਨੇ ਕਿਹਾ। ਆਪਣੇ ਤੋਂ ਸੰਗ ਗਈ ਹੋਣੀ, ਮੈਨੂੰ ਤਾਂ ਬਾਹਲੀ ਹੀ ਚਲਾਕ ਲੱਗਦੀ ਐ। ਜਦੋਂ ਪਾਣੀ ਦਾ ਗਲਾਸ ਲੈਣ ਗਈ ਸੀ, ਉਦੋਂ ਨਹੀਂ ਵੇਖਿਆ, ਚਤਰਾ ਵੀ ਨਾਲ ਦੀ ਨਾਲ ਉੱਠ ਕੇ ਪਿੱਛੇ ਪਿੱਛੇ ਚਲਾ ਗਿਆ ਸੀ। ਫਿਰ ਕਿੰਨਾ ਚਿਰ ਨਹੀਂ ਵਾਪਸ ਮੁੜੇ ਦੋਵੇਂ। ਮੈਨੂੰ ਤਾਂ ਦਾਲ ਵਿੱਚ ਕੁਝ ਕਾਲਾ ਲੱਗਦਾ ਭੈਣੇ, ਤੀਜੀ ਜਨਾਨੀ ਨੇ ਕਿਹਾ। ਮੈਨੂੰ ਤਾਂ ਸਾਰਾ ਕੁਝ ਇਹਨਾਂ ਦਾ ਕੀਤਾ ਕਰਾਇਆ ਲੱਗਦਾ ਹੈ। ਪਹਿਲਾਂ ਆਪਣੇ ਪਿਓ ਦਾ ਘਰ ਖਾ ਗਈ, ਹੁਣ ਆਪਣੇ ਮਾਮੇ ਦੇ ਘਰ ਤੇ ਅੱਖ ਰੱਖ ਲਈ, ਨਾਲ ਤੁਰਦੀ ਇੱਕ ਔਰਤ ਨੇ ਕਿਹਾ। ਜਿੰਨੀ ਭੋਲੀ ਇਹ ਕੁੜੀ ਮੂੰਹ ਤੋਂ ਲੱਗਦੀ, ਓਨੀ ਹੈ ਨਹੀਂ। ਮੈਂ ਤਾਂ ਕਹਿੰਨੀ ਆਂ, ਆਪਾਂ ਕਦੇ ਬਹਾਨੇ ਨਾਲ ਵੀਰੋ ਨੂੰ ਸਾਰੀ ਗੱਲ ਦੱਸ ਦਈਏ। ਇਹਦਾ ਕੁਲੱਛਣੀ ਦਾ ਕੀ ਜਾਣਾ, ਘਰ ਤਾਂ ਵੀਰੋ ਦਾ ਹੀ ਖਰਾਬ ਹੋਣਾ। ਹਾਂ ਹਾਂ ਭੈਣੇ, ਆਪਾਂ ਨੂੰ ਵੀਰੋ ਨਾਲ ਗੱਲ ਕਰ ਲੈਣੀ ਚਾਹੀਦੀ ਹੈ। ਆਪਾਂ ਵੀ ਤਾਂ ਕੁੜੇ ਬਾਲ ਬੱਚਿਆਂ ਵਾਲੇ ਹਾਂ। ਜਿਵੇਂ ਸਿਆਣੇ ਕਹਿੰਦੇ ਨੇ, ਇੱਕ ਗੰਦੀ ਮਛਲੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਹੈ। ਕਿਤੇ ਇਹ ਨਾ ਹੋਵੇ ਕਿ ਆਪਣੇ ਜਵਾਕ ਵੀ ਇਸ ਲਾਲੀ ਨੂੰ ਦੇਖ ਦੇਖ ਕੇ ਖਰਾਬ ਹੋ ਜਾਣ।
ਆਪਾਂ ਨੂੰ ਬਾਹਲੀ ਦੇਰ ਨਹੀਂ ਕਰਨੀ ਚਾਹੀਦੀ, ਪਰ ਪਹਿਲਾਂ ਇਹ ਵੀ ਤਾਂ ਪਤਾ ਲੱਗੇ ਕਿ ਵੀਰੋ ਕੀ ਸੋਚਦੀ ਹੈ। ਕਿਤੇ ਆਪਾਂ ਲਾਲੀ ਬਾਰੇ ਦੱਸਣ ਜਾਈਏ ਤੇ ਉਹ ਆਪਣੇ ਹੀ ਗਲ ਪੈ ਜਾਵੇ, ਚੁੰਨੀ ਦਾ ਪੱਲਾ ਕੱਢਦੀ ਇੱਕ ਜਨਾਨੀ ਨੇ ਕਿਹਾ। ਚਲੋ ਭੈਣੋ, ਹੁਣ ਆਪਾਂ ਵੀਰੋ ਨਾਲ ਕੱਲ੍ਹ ਨੂੰ ਗੱਲ ਕਰਾਂਗੀਆਂ, ਗਲੀ ਵਿੱਚ ਖੜ੍ਹੀਆਂ ਜਨਾਨੀਆਂ ਵਿੱਚੋਂ ਇੱਕ ਜਨਾਨੀ ਆਪਣੇ ਘਰ ਵੱਲ ਨੂੰ ਪੈਰ ਪੁੱਟਦੀ ਹੋਈ ਕਹਿਣ ਲੱਗੀ। ਇੱਕ ਇੱਕ ਕਰਕੇ ਸਾਰੀਆਂ ਹੀ ਆਪਣੇ ਕੰਮ ਦਾ ਕਹਿ ਕੇ ਆਪੋ ਆਪਣੇ ਘਰ ਚਲੀਆਂ ਗਈਆਂ। ਉਧਰ ਲਾਲੀ ਆਪਣੀ ਨਾਨੀ ਦੇ ਕੋਲ ਬੈਠੀ ਉਸ ਨੂੰ ਹੌਸਲਾ ਦੇ ਰਹੀ ਸੀ। ਕਿਸ਼ਨਾ ਵੀ ਆਪਣੀਆਂ ਅੱਖਾਂ ਨੂੰ ਭਰੀ ਬੈਠਾ ਸੀ। ਕਿਸ਼ਨੇ ਤੇ ਬਿਸ਼ਨ ਕੌਰ ਦੋਵਾਂ ਨੂੰ ਹੀ ਲਾਲੀ ਦੀ ਫਿਕਰ ਹੋ ਰਹੀ ਸੀ, ਪਰ ਵੀਰੋ ਦੀਆਂ ਨਜ਼ਰਾਂ ਸਿਰਫ ਚਤਰੇ ਤੇ ਟਿਕੀਆਂ ਹੋਈਆਂ ਸਨ। ਚਤਰਾ ਭਾਵੇਂ ਕਿਸ਼ਨੇ ਦੇ ਕੋਲ ਬੈਠਾ ਸੀ, ਪਰ ਫਿਰ ਵੀ ਲਾਲੀ ਅਤੇ ਵੀਰੋ ਵੱਲ ਨਜ਼ਰਾਂ ਘੁਮਾ ਹੀ ਲੈਂਦਾ ਸੀ। ਲਾਲੀ ਵੱਲ ਦੇਖ ਕੇ ਚਤਰੇ ਦਾ ਦਿਲ ਹੋਰ ਵੀ ਜ਼ਿਆਦਾ ਤੇਜ਼ ਹੋ ਜਾਂਦਾ ਸੀ, ਪਰ ਵੀਰੋ ਨੂੰ ਵੀ ਚਤਰਾ ਕਿਸੇ ਗੱਲ ਦਾ ਅਹਿਸਾਸ ਨਹੀਂ ਹੋਣ ਦੇਣਾ ਚਾਹੁੰਦਾ ਸੀ, ਕਿਉਂਕਿ ਚਤਰਾ ਸੋਚਦਾ ਸੀ ਕਿ ਇੱਕ ਵੀਰੋ ਹੀ ਤਾਂ ਹੈ ਜਿਹੜੀ ਉਸ ਨੂੰ ਲਾਲੀ ਨਾਲ ਇੱਕਮਿੱਕ ਕਰਵਾ ਸਕਦੀ ਹੈ। ਪਰ ਚਤਰਾ ਨਾਲ-ਨਾਲ ਕਿਸ਼ਨੇ ਅਤੇ ਬਿਸ਼ਨ ਕੌਰ ਦੇ ਦਿਲ ਵਿੱਚ ਆਪਣੇ ਲਈ ਹਮਦਰਦੀ ਜਗਾਉਣੀ ਚਾਹੁੰਦਾ ਸੀ। ਇਸ ਲਈ ਜਦੋਂ ਬਿਸ਼ਨ ਕੌਰ ਨੇ ਲਾਲੀ ਨੂੰ ਪਸ਼ੂਆਂ ਨੂੰ ਪਾਣੀ ਅਤੇ ਪੱਠੇ ਪਾਉਣ ਲਈ ਕਿਹਾ, ਤਾਂ ਚਤਰੇ ਨੇ ਬਿਸ਼ਨ ਕੌਰ ਨੂੰ ਕਿਹਾ ਕਿ ਇਸ ਵਿਚਾਰੀ ਤੋਂ ਇਕੱਲੀ ਤੋਂ ਕਿੱਥੇ ਕੰਮ ਹੋਣਾ ਹੈ, ਮੈਂ ਮਦਦ ਕਰਾ ਦਿੰਦਾ ਹਾਂ। ਕਹਿੰਦਾ ਹੋਇਆ ਚਤਰਾ ਲਾਲੀ ਦੇ ਨਾਲ ਹੀ ਉੱਠ ਕੇ ਤੁਰਨ ਲੱਗਾ ਸੀ, ਪਰ ਵੀਰੋ ਨੂੰ ਚਤਰੇ ਦੀ ਗੱਲ ਚੰਗੀ ਨਾ ਲੱਗੀ। ਵੀਰੋ ਨੇ ਲਾਲੀ ਨੂੰ ਆਵਾਜ਼ ਮਾਰ ਕੇ ਰੋਕ ਲਿਆ ਅਤੇ ਕਿਹਾ ਕਿ ਮੇਰਾ ਚਾਹ ਪੀਣ ਨੂੰ ਦਿਲ ਕਰ ਰਿਹਾ ਹੈ, ਮੈਨੂੰ ਚਾਹ ਬਣਾ ਕੇ ਦੇ ਜਾ। ਲਾਲੀ ਆਪਣੀ ਮਾਮੀ ਦੇ ਕਹੇ ਰਸੋਈ ਵੱਲ ਚਲੀ ਗਈ। ਚਤਰਾ ਤਾਂ ਲਾਲੀ ਲਈ ਹੀ ਪਸ਼ੂਆਂ ਨੂੰ ਪੱਠੇ ਪਾਉਣ ਲਈ ਤਿਆਰ ਹੋਇਆ ਸੀ, ਪਰ ਐਨ ਮੌਕੇ ਤੇ ਵੀਰੋ ਨੇ ਲਾਲੀ ਨੂੰ ਰਸੋਈ ਵੱਲ ਭੇਜ ਕੇ ਚਤਰੇ ਦੇ ਦਿਲ ਦੀਆਂ ਆਸਾਂ ਨੂੰ ਹੀ ਤੋੜ ਦਿੱਤਾ ਸੀ। ਚਤਰਾ ਨਾ ਚਾਹੁੰਦੇ ਦਿਲ ਨਾਲ ਵੀ ਪਸ਼ੂਆਂ ਵਾਲੇ ਪਾਸੇ ਜਾ ਕੇ ਪੱਠੇ ਪਾਉਣ ਲੱਗ ਪਿਆ। ਲਾਲੀ ਨੇ ਰਸੋਈ ਵਿੱਚ ਜਾ ਕੇ ਵੀਰੋ ਲਈ ਚਾਹ ਬਣਾਈ। ਜਲਦੀ ਨਾਲ ਗਲਾਸ ਵਿੱਚ ਚਾਹ ਪਾ ਕੇ ਵੀਰੋ ਲਈ ਲੈ ਆਈ। ਵੀਰੋ ਨੂੰ ਚਾਹ ਫੜਾਉਣ ਤੋਂ ਬਾਅਦ ਲਾਲੀ ਪਸ਼ੂਆਂ ਵਾਲੇ ਪਾਸੇ ਫਿਰ ਤੋਂ ਜਾਣ ਲੱਗੀ, ਜਿੱਧਰ ਚਤਰਾ ਪਹਿਲਾਂ ਤੋਂ ਹੀ ਸੀ। ਵੀਰੋ ਨਹੀਂ ਚਾਹੁੰਦੀ ਸੀ ਕਿ ਲਾਲੀ ਚਤਰੇ ਦੇ ਨੇੜੇ ਜਾਵੇ, ਕਿਉਂਕਿ ਵੀਰੋ ਨੂੰ ਪਤਾ ਸੀ ਕਿ ਚਤਰੇ ਨੂੰ ਜਵਾਨੀ ਦਾ ਪੂਰਾ ਜੋਸ਼ ਚੜ੍ਹਿਆ ਹੋਇਆ ਹੈ। ਵੀਰੋ ਇਹ ਵੀ ਜਾਣਦੀ ਸੀ ਕਿ ਲਾਲੀ ਦੀ ਤੋਰ ਵੀ ਮੁਟਿਆਰਾਂ ਵਾਲੀ ਹੋ ਚੁੱਕੀ ਹੈ। ਲਾਲੀ ਭਾਵੇਂ ਇਹੋ ਜਿਹੀ ਕੁੜੀ ਨਹੀਂ ਸੀ, ਪਰ ਫਿਰ ਵੀ ਵੀਰੋ ਦੇ ਦਿਲ ਵਿੱਚ ਡਰ ਸੀ ਕਿ ਜਦੋਂ ਦੋ ਜਵਾਨੀਆਂ ਇੱਕ ਦੂਜੇ ਦੇ ਨੇੜੇ ਆਉਣਗੀਆਂ, ਫਿਰ ਇੱਕ ਦੂਜੇ ਦੀ ਤਾਂਘ ਵੀ ਦੋਵਾਂ ਦੇ ਦਿਲ ਵਿੱਚ ਵਧਣ ਲੱਗ ਜਾਵੇ। ਵੀਰੋ ਭਾਵੇਂ ਚਤਰੇ ਨੂੰ ਆਪਣਾ ਦਿਲ ਹਾਰ ਚੁੱਕੀ ਸੀ ਅਤੇ ਚਤਰਾ ਵੀ ਵੀਰੋ ਨਾਲ ਸਰੀਰਕ ਰਿਸ਼ਤੇ ਵਿੱਚ ਅੱਗੇ ਵਧ ਚੁੱਕਿਆ ਸੀ, ਪਰ ਵੀਰੋ ਦੇ ਦਿਲ ਵਿੱਚ ਫਿਰ ਵੀ ਬਹੁਤ ਜ਼ਿਆਦਾ ਡਰ ਸੀ ਆ ਰਿਹਾ ਸੀ।
ਵੀਰੋ ਨੇ ਲਾਲੀ ਨੂੰ ਰੋਕਣ ਦੇ ਬਹਾਨੇ ਨਾਲ ਫਿਰ ਤੋਂ ਆਵਾਜ਼ ਲਾਈ ਅਤੇ ਕਿਹਾ ਕਿ ਤੂੰ ਉੱਧਰ ਜਾ ਕੇ ਕੀ ਕਰਨਾ ਹੈ? ਚਤਰਾ ਗਿਆ ਤਾਂ ਹੈ ਉਸ ਪਾਸੇ, ਉਹ ਆਪੇ ਹੀ ਸਾਰਾ ਕੰਮ ਕਰ ਦਊ, ਤੂੰ ਕੋਈ ਹੋਰ ਕੰਮ ਕਰ ਲੈ। ਪਰ ਲਾਲੀ ਨੇ ਕਿਹਾ ਕਿ ਮਾਮੀ ਜੀ, ਚਤਰੇ ਨੂੰ ਨਹੀਂ ਪਤਾ ਕਿ ਆਪਣੇ ਪਸ਼ੂ ਕਿੱਥੇ-ਕਿੱਥੇ ਬੰਨ੍ਹੇ ਹੋਏ ਹਨ ਅਤੇ ਫਿਰ ਉਸ ਪਾਸੇ ਸਾਫ਼ ਸਫਾਈ ਵੀ ਤਾਂ ਕਰਨੀ ਹੈ। ਇੰਨਾ ਕਹਿ ਕੇ ਲਾਲੀ ਕਾਹਲੀ-ਕਾਹਲੀ ਤੁਰਦੀ ਹੋਈ ਪਸ਼ੂਆਂ ਵਾਲੇ ਪਾਸੇ ਜਾਣ ਲੱਗੀ। ਚਤਰੇ ਦੀ ਅੱਖ ਤਾਂ ਪਹਿਲਾਂ ਹੀ ਇੱਧਰ ਟਿਕੀ ਹੋਈ ਸੀ। ਉਸ ਨੂੰ ਤਾਂ ਇੰਤਜ਼ਾਰ ਸੀ ਕਿ ਕਦੋਂ ਲਾਲੀ ਇੱਧਰ ਆਵੇ। ਲਾਲੀ ਨੂੰ ਆਉਂਦੀ ਦੇਖ ਕੇ ਚਤਰਾ ਅਣਜਾਣ ਜਿਹਾ ਬਣਦਾ ਹੋਇਆ, ਮੇਰੀ ਮੜ੍ਹੀ ਤੇ ਰੋਣ ਲਈ ਕਿਹੜਾ ਤੇਰੇ ਕੋਲ ਹੰਝੂ ਮੁੱਕ ਗਏ? ਤੇਰੀਆਂ ਅੱਖਾਂ ਦੀ ਚਮਕ ਤਾਂ ਹਜੇ ਵੀ ਓਨੀ ਹੀ ਬਰਕਰਾਰ ਹੈ। ਤੂੰ ਸਾਡੀ ਨਾ ਹੋਈ ਤਾਂ ਕੀ ਹੋਇਆ? ਤੇਰਾ ਹੁਸਨ ਕਿਹੜਾ ਮੇਰੀ ਬੇਗੈਰਤ ਮੁਹੱਬਤ ਦਾ ਕਰਜ਼ਦਾਰ ਹੈ। ਲਾਲੀ ਹੌਲੀ-ਹੌਲੀ ਤੁਰਦੀ ਹੋਈ ਆ ਕੇ ਆਪਣਾ ਕੰਮ ਕਰਨ ਲੱਗ ਪਈ। ਚਤਰਾ ਵੀ ਖੁਰਲੀ ਵਿੱਚ ਹੱਥ ਮਾਰਦਾ-ਮਾਰਦਾ ਲਾਲੀ ਵੱਲ ਚੋਰੀ ਅੱਖ ਨਾਲ ਦੇਖ ਲੈਂਦਾ ਸੀ, ਪਰ ਚਤਰੇ ਦਾ ਧਿਆਨ ਵਿਹੜੇ ਵੱਲ ਵੀ ਚਲਾ ਜਾਂਦਾ ਸੀ, ਕਿਉਂਕਿ ਚਤਰੇ ਨੂੰ ਡਰ ਸੀ ਕਿ ਕੋਈ ਉੱਧਰੋਂ ਨਾ ਆ ਜਾਵੇ। ਝੁਕ ਕੇ ਝਾੜੂ ਲਾ ਰਹੀ ਲਾਲੀ ਦਾ ਮੂੰਹ ਦੂਜੇ ਪਾਸੇ ਸੀ। ਚਤਰਾ ਲਾਲੀ ਨੂੰ ਪਿੱਛੇ ਤੋਂ ਦੇਖ ਰਿਹਾ ਸੀ। ਲਾਲੀ ਵੀ ਮੁਟਿਆਰ ਹੋਣ ਲੱਗੀ ਸੀ। ਲਾਲੀ ਨੂੰ ਪਿੱਛੇ ਤੋਂ ਦੇਖਦੇ ਚਤਰੇ ਦੇ ਦਿਲ ਵਿੱਚ ਲਾਲੀ ਲਈ ਹਵਸ ਜਾਗਣ ਲੱਗ ਪਈ। ਚਤਰੇ ਨੂੰ ਦੂਰੋਂ ਹੀ ਲਾਲੀ ਦੇ ਜਿਸਮ ਦੀ ਖੁਸ਼ਬੂ ਆਉਣ ਲੱਗ ਪਈ ਸੀ। ਆਪਣਾ ਕੰਮ ਛੱਡ ਕੇ ਚਤਰਾ ਦੋ ਕਦਮ ਲਾਲੀ ਵੱਲ ਅੱਗੇ ਵਧਿਆ, ਜਿਵੇਂ ਕੋਈ ਭੁੱਖਾ ਕੁੱਤਾ ਆਪਣੇ ਸ਼ਿਕਾਰ ਨੂੰ ਦੇਖ ਕੇ ਅੱਗੇ ਵਧਦਾ ਹੈ। ਚਤਰਾ ਵੀ ਠੀਕ ਉਸੇ ਤਰ੍ਹਾਂ ਲਾਲੀ ਤੇ ਨਜ਼ਰਾਂ ਟਿਕਾ ਕੇ ਲਾਲੀ ਵੱਲ ਵਧ ਰਿਹਾ ਸੀ। ਚਤਰੇ ਦੀਆਂ ਅੱਖਾਂ ਲਾਲੀ ਦੇ ਪਿੱਛੇ ਤੇ ਟਿਕੀਆਂ ਹੋਈਆਂ ਸੀ। ਆਪਣੇ ਬੁੱਲ੍ਹਾਂ ਨੂੰ ਜੀਭ ਫੇਰਦਾ ਚਤਰਾ ਇੱਕ ਦੂਜੇ ਬੁੱਲ੍ਹ ਨੂੰ ਟੁੱਕਣ ਲੱਗ ਪਿਆ। ਚਤਰੇ ਨੂੰ ਦੇਖ ਕੇ ਐਵੇਂ ਲੱਗ ਰਿਹਾ ਸੀ ਕਿ ਚਤਰਾ ਅਗਲੇ ਹੀ ਪਲ ਝਪਟਾ ਮਾਰ ਕੇ ਕੋਮਲ ਜਿਹੀ ਲਾਲੀ ਨੂੰ ਆਪਣੇ ਖੂੰਖਾਰ ਪੰਜਿਆਂ ਵਿੱਚ ਜਕੜ ਲਵੇਗਾ। ਚਤਰਾ ਸਹਿਮ-ਸਹਿਮ ਕੇ ਆਪਣੇ ਕਦਮ ਲਾਲੀ ਵੱਲ ਵਧਾ ਰਿਹਾ ਸੀ। ਚਤਰਾ ਲਾਲੀ ਦੇ ਜਮਾਂ ਐਨ ਕੋਲ ਤੱਕ ਪਹੁੰਚ ਚੁੱਕਿਆ ਸੀ। ਲਾਲੀ ਦੇ ਨਰਮ ਅੰਗਾਂ ਦੀ ਮਦਹੋਸ਼ ਕਰ ਦੇਣ ਵਾਲੀ ਖੁਸ਼ਬੂ ਚਤਰੇ ਨੂੰ ਅੰਦਰ ਤੱਕ ਸਕੂਨ ਦੇ ਰਹੀ ਸੀ। ਚਤਰੇ ਦਾ ਦਿਮਾਗ ਪੂਰੀ ਤਰ੍ਹਾਂ ਕਾਮ ਵਾਸਨਾ ਵਿੱਚ ਡੁੱਬ ਚੁੱਕਿਆ ਸੀ। ਚਤਰੇ ਦਾ ਦਿਲ ਤਾਂ ਕਰਦਾ ਸੀ ਕਿ ਲਾਲੀ ਨੂੰ ਇੱਥੇ ਹੀ ਆਪਣੇ ਦਿਲ ਦੀ ਗੱਲ ਕਹਿ ਦੇਵਾਂ। ਚਤਰਾ ਆਪਣੇ ਖਿਆਲਾਂ ਦੇ ਜਾਲ ਵਿੱਚ ਫਸਿਆ ਹੋਇਆ ਲਾਲੀ ਨੂੰ ਹਵਸੀ ਨਜ਼ਰਾਂ ਨਾਲ ਦੇਖ ਰਿਹਾ ਸੀ। ਲਾਲੀ ਦਾ ਸਾਰਾ ਧਿਆਨ ਆਪਣੇ ਕੰਮ ਵੱਲ ਹੀ ਸੀ। ਲਾਲੀ ਝਾੜੂ ਲਾਉਂਦੀ ਹੋਈ ਅੱਗੇ ਚਲੀ ਗਈ। ਚਤਰਾ ਵੀ ਲਾਲੀ ਦੇ ਪਿੱਛੇ-ਪਿੱਛੇ ਹੀ ਉਹਦੀਆਂ ਪੈੜਾਂ ਦੱਬਦਾ ਆਉਣ ਲੱਗਿਆ। ਦੁਬਾਰਾ ਤੋਂ ਕੋਲ ਜਾ ਕੇ ਚਤਰੇ ਨੇ ਲਾਲੀ ਨੂੰ ਆਪਣੇ ਦਿਲ ਦੀ ਗੱਲ ਕਹਿਣੀ ਚਾਹੀ, ਪਰ ਹਰ ਵਾਰ ਉਹਦੀ ਜ਼ੁਬਾਨ ਰੁਕ ਜਾਂਦੀ। ਲਾਲੀ ਆਪਣਾ ਕੰਮ ਕਰਦੀ ਹੋਈ ਫਿਰ ਤੋਂ ਅੱਗੇ ਨਿਕਲ ਜਾਂਦੀ।
ਆਖਰ ਨੂੰ ਚਤਰੇ ਨੇ ਲਾਲੀ ਦੇ ਕੋਲ ਜਾ ਕੇ ਆਪਣੀਆਂ ਅੱਧੀਆਂ ਅੱਖਾਂ ਬੰਦ ਕਰ ਲਈਆਂ। ਹੌਲੀ-ਹੌਲੀ ਤੁਰਦਾ ਲਾਲੀ ਵੱਲ ਜਾਣ ਲੱਗਿਆ। ਚਤਰਾ ਲਾਲੀ ਦੇ ਨਾਲ ਲੱਗਣਾ ਚਾਹੁੰਦਾ ਸੀ, ਪਰ ਲਾਲੀ ਦੇ ਦਿਲ ਵਿੱਚ ਕੋਈ ਖੋਟ ਨਹੀਂ ਸੀ, ਜਿਸ ਕਰਕੇ ਚਤਰਾ ਲਾਲੀ ਨਾਲ ਸਿੱਧੇ ਮੱਥੇ ਗੱਲ ਕਰਨ ਤੋਂ ਡਰਦਾ ਵੀ ਸੀ। ਇਸ ਲਈ ਚਤਰੇ ਨੇ ਸਕੀਮ ਬਣਾਈ ਕਿ ਲਾਲੀ ਨਾਲ ਜਾ ਕੇ ਟਕਰਾ ਜਾਵਾਂਗਾ ਤੇ ਉਸ ਨੂੰ ਧੱਕਾ ਦੇ ਕੇ ਥੱਲੇ ਸੁੱਟ ਲਵਾਂਗਾ, ਪਰ ਮੈਂ ਉਸ ਨੂੰ ਥੱਲੇ ਨਹੀਂ ਡਿੱਗਣ ਦੇਵਾਂਗਾ, ਸਗੋਂ ਮੈਂ ਆਪ ਥੱਲੇ ਡਿੱਗ ਕੇ ਲਾਲੀ ਨੂੰ ਆਪਣੇ ਉੱਪਰ ਸੁੱਟ ਲਵਾਂਗਾ। ਇਸ ਬਹਾਨੇ ਲਾਲੀ ਮੇਰੀਆਂ ਬਾਹਾਂ ਵਿੱਚ ਆ ਜਾਵੇਗੀ। ਚਤਰੇ ਨੇ ਆਪਣੀ ਪਹਿਲੀ ਚਾਲ ਚੱਲ ਦਿੱਤੀ। ਆਪਣੀਆਂ ਅੱਖਾਂ ਨੂੰ ਅੱਧਾ ਕੁ ਬੰਦ ਕਰਕੇ ਚਤਰਾ ਲਾਲੀ ਨਾਲ ਟਕਰਾਉਣ ਲਈ ਉਹਦੇ ਵੱਲ ਵਧਣ ਲੱਗਿਆ। ਲਾਲੀ ਦਾ ਮੂੰਹ ਦੂਜੇ ਪਾਸੇ ਸੀ। ਚਤਰਾ ਪਿੱਛੋਂ ਤੋਂ ਆ ਕੇ ਲਾਲੀ ਨਾਲ ਟਕਰਾਉਣਾ ਚਾਹੁੰਦਾ ਸੀ। ਚਤਰਾ ਆਪਣੀ ਚਾਲ ਵਿੱਚ ਕਾਮਯਾਬ ਹੋਣ ਵਾਲਾ ਹੀ ਸੀ ਕਿ ਐਨ ਮੌਕੇ ਤੇ ਲਾਲੀ ਸਾਈਡ ਤੇ ਹੋ ਗਈ ਤੇ ਚਤਰਾ ਅੱਗੇ ਲੰਘ ਗਿਆ। ਚਤਰਾ ਆਪਣੀ ਪਹਿਲੀ ਚਾਲ ਵਿੱਚ ਹੀ ਅਸਫਲ ਹੋ ਗਿਆ। ਚਤਰੇ ਨੂੰ ਲਾਲੀ ਤੇ ਗੁੱਸਾ ਆਉਣ ਲੱਗਿਆ। ਚਤਰੇ ਨੇ ਸੋਚਿਆ ਕਿ ਇੱਥੇ ਕਿਹੜਾ ਕੋਈ ਦੇਖਦਾ ਹੈ, ਕਿਉਂ ਨਾ ਲਾਲੀ ਨੂੰ ਧੱਕੇ ਨਾਲ ਹੀ ਆਪਣੀਆਂ ਬਾਹਾਂ ਵਿੱਚ ਘੁੱਟ ਲਵਾਂ। ਪਰ ਅਗਲੇ ਹੀ ਪਲ ਚਤਰੇ ਨੂੰ ਖਿਆਲ ਆਇਆ ਕਿ ਜੇਕਰ ਲਾਲੀ ਨੇ ਰੌਲਾ ਪਾ ਦਿੱਤਾ, ਫਿਰ ਮੁਸ਼ਕਿਲ ਹੋ ਜਾਣੀ। ਲਾਲੀ ਤਾਂ ਹੱਥੋਂ ਜਾਵੇਗੀ ਹੀ, ਨਾਲ-ਨਾਲ ਵੀਰੋ ਵੀ ਚਲੀ ਜਾਵੇਗੀ। ਜਿਹੜੀ ਬੇਇੱਜ਼ਤੀ ਹੋਵੇਗੀ ਉਹ ਅਲੱਗ। ਚਤਰਾ ਫਿਰ ਤੋਂ ਨਵੀਂ ਸਕੀਮ ਬਾਰੇ ਸੋਚਣ ਲੱਗ ਪਿਆ। ਚਤਰੇ ਨੂੰ ਇਹ ਵੀ ਸੀ ਕਿ ਜੋ ਵੀ ਕਰਨਾ ਹੈ ਜਲਦੀ ਹੀ ਕਰਨਾ ਪਵੇਗਾ, ਕਿਉਂਕਿ ਵੀਰੋ ਨੂੰ ਪੂਰਾ ਸ਼ੱਕ ਸੀ, ਇਸ ਲਈ ਵੀਰੋ ਕਦੋਂ ਵੀ ਆ ਸਕਦੀ ਸੀ। ਚਤਰਾ ਤੂੜੀ ਵਾਲੇ ਅੰਦਰ ਗਿਆ। ਕੁਝ ਮਿੰਟ ਬਾਅਦ ਤੂੜੀ ਵਾਲੇ ਵਰਾਂਡੇ ਦੇ ਦਰਵਾਜ਼ੇ ਵਿੱਚ ਆ ਕੇ ਲਾਲੀ ਨੂੰ ਆਵਾਜ਼ ਦਿੰਦਾ ਹੋਇਆ ਕਹਿਣ ਲੱਗਾ ਕਿ ਲਾਲੀ, ਜਲਦੀ ਆਈਂ, ਆ ਕੇ ਦੇਖੀਂ, ਮੇਰੀ ਅੱਖ ਵਿੱਚ ਪਤਾ ਨਹੀਂ ਕੀ ਚਲਾ ਗਿਆ ਹੈ, ਬਹੁਤ ਜਲਨ ਹੋ ਰਹੀ ਹੈ। ਚਤਰਾ ਪੂਰੇ ਦਰਦ ਦਾ ਦਿਖਾਵਾ ਕਰ ਰਿਹਾ ਸੀ। ਐਵੇਂ ਲੱਗਦਾ ਸੀ ਕਿ ਚਤਰੇ ਦੀ ਜਾਨ ਤਾਂ ਬਸ ਮਿੰਟ ਦੋ ਮਿੰਟ ਵਿੱਚ ਹੀ ਨਿਕਲ ਜਾਵੇਗੀ। ਲਾਲੀ ਨੇ ਚਤਰੇ ਵੱਲ ਘੁੰਮ ਕੇ ਦੇਖਿਆ ਤਾਂ ਚਤਰੇ ਨੇ ਆਪਣੀ ਇੱਕ ਅੱਖ ਨੂੰ ਹੱਥ ਨਾਲ ਦੱਬਿਆ ਹੋਇਆ ਸੀ। ਲਾਲੀ ਆਪਣਾ ਕੰਮ ਛੱਡ ਕੇ ਖੜ੍ਹੀ ਹੋ ਗਈ, ਪਰ ਚਤਰੇ ਵੱਲ ਇੱਕ ਵੀ ਕਦਮ ਨਾ ਅੱਗੇ ਵਧੀ। ਚਤਰੇ ਨੇ ਦਰਦ ਦਾ ਹੋਰ ਜ਼ਿਆਦਾ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ, ਪਰ ਲਾਲੀ ਡਰੀ ਹੋਈ ਸੀ। ਲਾਲੀ ਨੂੰ ਗੁੱਲੀ ਦਾ ਕੀਤਾ ਸਾਰਾ ਕੰਮ ਯਾਦ ਆ ਰਿਹਾ ਸੀ। ਇਸ ਲਈ ਲਾਲੀ ਨੇ ਚਤਰੇ ਵੱਲ ਵਧਦੇ ਆਪਣੇ ਪੈਰ ਉੱਥੇ ਹੀ ਰੋਕ ਲਏ। ਚਤਰਾ ਲਾਲੀ ਨੂੰ ਜਲਦੀ ਨਾਲ ਆ ਕੇ ਦੇਖਣ ਲਈ ਕਹਿ ਰਿਹਾ ਸੀ। ਲਾਲੀ ਨੂੰ ਨਾ ਆਉਂਦੀ ਦੇਖ ਕੇ ਚਤਰਾ ਥੋੜ੍ਹਾ ਹੋਰ ਬਾਹਰ ਵੱਲ ਆ ਗਿਆ। ਦਰਦ ਦਾ ਦਿਖਾਵਾ ਕਰਦਾ ਹੋਇਆ ਉੱਥੇ ਹੀ ਥੱਲੇ ਬਹਿ ਗਿਆ। ਲਾਲੀ ਨੂੰ ਵੀ ਯਕੀਨ ਹੋ ਗਿਆ ਕਿ ਚਤਰੇ ਦੀ ਅੱਖ ਵਿੱਚ ਸੱਚਮੁੱਚ ਹੀ ਕੁਝ ਚਲਾ ਗਿਆ ਹੈ। ਲਾਲੀ ਦੌੜਦੀ ਹੋਈ ਵਿਹੜੇ ਵਾਲੇ ਪਾਸੇ ਚਲੀ ਗਈ। ਲਾਲੀ ਨੂੰ ਉੱਧਰ ਜਾਂਦੀ ਦੇਖ ਕੇ ਚਤਰਾ ਗੁੱਸੇ ਵਿੱਚ ਲਾਲ ਪੀਲਾ ਹੋਣ ਲੱਗਿਆ।
ਕਿਉਂਕਿ ਚਤਰੇ ਨੇ ਤਾਂ ਸਾਰੀ ਸਕੀਮ ਲਾਲੀ ਦੇ ਨੇੜੇ ਆਉਣ ਵਾਸਤੇ ਹੀ ਤਾਂ ਬਣਾਈ ਸੀ। ਪਰ ਲਾਲੀ ਚਤਰੇ ਦੇ ਨੇੜੇ ਆਉਣ ਦੀ ਬਜਾਏ ਕਾਹਲੀ ਨਾਲ ਉੱਥੋਂ ਚਲੀ ਗਈ ਸੀ। ਚਤਰਾ ਖੜ੍ਹਾ ਹੋਇਆ ਅਤੇ ਵਿਹੜੇ ਵੱਲ ਭੱਜੀ ਜਾ ਰਹੀ ਲਾਲੀ ਨੂੰ ਦੇਖਣ ਲੱਗ ਪਿਆ। ਪਰ ਚਤਰੇ ਨੂੰ ਸਮਝ ਕੁਝ ਵੀ ਨਹੀਂ ਸੀ ਆ ਰਿਹਾ ਕਿ ਲਾਲੀ ਨੂੰ ਕੀ ਹੋ ਗਿਆ ਹੈ। ਚਤਰਾ ਹਾਲੇ ਆਪਣੀ ਤਾਣੀ ਵਿੱਚ ਹੀ ਉਲਝਿਆ ਹੋਇਆ ਸੀ ਕਿ ਲਾਲੀ ਦੇ ਕਾਹਲੀ ਕਾਹਲੀ ਤੁਰਦੇ ਪੈਰਾਂ ਦੀ ਆਹਟ ਚਤਰੇ ਦੇ ਕੰਨਾਂ ਵਿੱਚ ਫਿਰ ਤੋਂ ਪੈਣ ਲੱਗੀ। ਚਤਰੇ ਨੇ ਕੋਝੀ ਅੱਖ ਨਾਲ ਦੇਖਿਆ ਤਾਂ ਲਾਲੀ ਹੱਥ ਵਿੱਚ ਕੁਝ ਫੜੀ ਹੋਈ ਕਾਹਲੀ ਕਾਹਲੀ ਨਾਲ ਆ ਰਹੀ ਸੀ। ਲਾਲੀ ਨੂੰ ਆਉਂਦੀ ਦੇਖ ਕੇ ਚਤਰੇ ਨੇ ਫਿਰ ਤੋਂ ਉਹੀ ਡਰਾਮਾ ਕਰਨਾ ਸ਼ੁਰੂ ਕਰ ਦਿੱਤਾ। ਲਾਲੀ ਹੁਣ ਚਤਰੇ ਦੇ ਕੋਲ ਆ ਚੁੱਕੀ ਸੀ। ਲਾਲੀ ਦੇ ਹੱਥ ਵਿੱਚ ਇੱਕ ਡੱਬਾ ਫੜਿਆ ਹੋਇਆ ਸੀ, ਜਿਸ ਵਿੱਚ ਪਾਣੀ ਸੀ। ਲਾਲੀ ਨੇ ਆਪਣੀ ਪਾਣੀ ਵਾਲਾ ਡੱਬਾ ਚਤਰੇ ਵੱਲ ਕਰਦੀ ਨੇ ਕਿਹਾ ਕਿ ਪਾਣੀ ਨਾਲ ਆਪਣੀ ਅੱਖ ਧੋ ਲਵੋ। ਪਰ ਚਤਰਾ ਕੁਝ ਨਾ ਬੋਲਿਆ, ਨਾ ਪਾਣੀ ਵਾਲਾ ਡੱਬਾ ਲਾਲੀ ਤੋਂ ਫੜਿਆ। ਬਸ ਆਪਣੀ ਅੱਖ ਨੂੰ ਦੱਬਦਾ ਹੋਇਆ ਤਕਲੀਫ਼ ਦਾ ਡਰਾਮਾ ਕਰਨ ਲੱਗਿਆ ਹੋਇਆ ਸੀ। ਲਾਲੀ ਨੂੰ ਲੱਗਿਆ ਕਿ ਸ਼ਾਇਦ ਦਰਦ ਤਕਲੀਫ਼ ਜ਼ਿਆਦਾ ਹੋਣੀ, ਇਸ ਲਈ ਲਾਲੀ ਨੇ ਚਤਰੇ ਦਾ ਹੱਥ ਉਹਦੀ ਅੱਖ ਤੋਂ ਪਰੇ ਕਰ ਦਿੱਤਾ। ਤੈਨੂੰ ਮੁਹੱਬਤ ਐਸੀ ਕੀਤੀ ਸੀ, ਆਪਣਾ ਆਪ ਵੀ ਗਵਾ ਲਿਆ। ਤੇਰੇ ਝੂਠ ਤੇ ਉੱਚੇ ਮਹਿਲਾਂ ਨੂੰ ਸੁਣ ਸੁਣ ਕੇ ਅਸੀਂ ਆਪਣਾ ਆਲ੍ਹਣਾ ਵੀ ਢਾਹ ਲਿਆ। ਅਤੇ ਹੌਲੀ ਜਿਹੇ ਪਾਣੀ ਦੇ ਛਿੱਟੇ ਚਤਰੇ ਦੀ ਅੱਖ ਵਿੱਚ ਮਾਰਨ ਲੱਗ ਪਈ। ਚਤਰੇ ਦੇ ਹੱਥ ਜਿਵੇਂ ਹੀ ਚਤਰੇ ਦੇ ਨਾਲ ਲੱਗੇ, ਚਤਰੇ ਨੂੰ ਅੰਦਰ ਤੱਕ ਕੰਬਣੀ ਜਿਹੀ ਚਿੜੀ। ਚਤਰੇ ਦਾ ਦਿਲ ਤਾਂ ਕਰਦਾ ਸੀ ਕਿ ਲਾਲੀ ਦੇ ਕੂਲੇ ਕੂਲੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟ ਲਵਾਂ। ਚਤਰਾ ਆਪਣੀ ਦੂਜੀ ਚਾਲ ਵਿੱਚ ਪੂਰੀ ਤਰ੍ਹਾਂ ਸਫਲ ਰਿਹਾ। ਲਾਲੀ ਚਤਰੇ ਦੇ ਜਮਾਂ ਕੋਲ ਖੜ੍ਹੀ ਹੋਈ ਸੀ। ਲਾਲੀ ਦੀ ਜਿਸਮ ਦੀ ਖੁਸ਼ਬੂ ਚਤਰੇ ਨੂੰ ਅੰਦਰ ਤੱਕ ਸਰੂਰ ਦੇ ਰਹੀ ਸੀ। ਚਤਰਾ ਲਾਲੀ ਨੂੰ ਇੰਨਾ ਨੇੜੇ ਤੋਂ ਦੇਖ ਰਿਹਾ ਸੀ, ਜਿੰਨਾ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਲਾਲੀ ਨਰਮ ਨਰਮ ਹੱਥਾਂ ਨਾਲ ਪਾਣੀ ਦੇ ਛਿੱਟੇ ਚਤਰੇ ਦੀ ਅੱਖ ਵਿੱਚ ਮਾਰ ਰਹੀ ਸੀ, ਪਰ ਚਤਰੇ ਦੀ ਨਿਗਾਹ ਲਾਲੀ ਦੇ ਲਾਲ ਲਾਲ ਬੁੱਲ੍ਹਾਂ ਤੇ ਟਿਕੀ ਹੋਈ ਸੀ। ਚਤਰਾ ਆਪਣੇ ਹੱਥਾਂ ਨੂੰ ਹੌਲੀ ਹੌਲੀ ਲਾਲੀ ਦੇ ਨੇੜੇ ਕਰਨ ਲੱਗ ਪਿਆ। ਜਿਵੇਂ ਜਿਵੇਂ ਲਾਲੀ ਚਤਰੇ ਦੀ ਅੱਖ ਵਿੱਚ ਪਾਣੀ ਦੇ ਛਿੱਟੇ ਮਾਰ ਰਹੀ ਸੀ, ਉਵੇਂ ਉਵੇਂ ਚਤਰਾ ਦੇ ਦਿਲ ਵਿੱਚ ਲਾਲੀ ਲਈ ਤੜਪ ਹੋਰ ਵੀ ਜ਼ਿਆਦਾ ਵਧਣ ਲੱਗ ਪਈ ਸੀ। ਲਾਲੀ ਦੇ ਚਲਦੇ ਸਾਹਾਂ ਦੀ ਆਵਾਜ਼ ਚਤਰਾ ਬੜੀ ਗੌਰ ਨਾਲ ਮਹਿਸੂਸ ਕਰ ਰਿਹਾ ਸੀ। ਲਾਲੀ ਦੀਆਂ ਅੱਖਾਂ ਵਿੱਚ ਦੇਖਦੇ ਚਤਰੇ ਨੂੰ ਲਾਲੀ ਦੀਆਂ ਅੱਖਾਂ ਤੋਂ ਅਜੀਬ ਜਿਹੀ ਭੈ ਵੀ ਨਜ਼ਰ ਆਇਆ। ਲਾਲੀ ਦੀਆਂ ਅੱਖਾਂ ਦੀ ਘੂਰ ਨੂੰ ਮਹਿਸੂਸ ਕਰਦੇ ਹੋਏ ਜਿਵੇਂ ਚਤਰੇ ਦੇ ਹੱਥ ਆਪਣੇ ਆਪ ਹੀ ਰੁਕ ਗਏ।
ਅਚਾਨਕ ਹਵਾ ਦਾ ਨਿੱਕਾ ਜਿਹਾ ਬੁੱਲਾ ਆਇਆ ਤੇ ਲਾਲੀ ਦੇ ਮੂੰਹ ਨੂੰ ਉਹਦੇ ਸਿਰ ਵਾਲੀ ਚੁੰਨੀ ਨੇ ਢੱਕ ਦਿੱਤਾ। ਲਾਲੀ ਦੇ ਹੱਥ ਵੀ ਰੁਕ ਗਏ। ਆਪਣੀ ਚੁੰਨੀ ਨੂੰ ਆਪਣੇ ਮੂੰਹ ਤੋਂ ਪਾਸੇ ਕਰਦੀ ਹੋਈ ਲਾਲੀ ਵਾਪਸ ਮੁੜਨ ਲੱਗੀ। ਚਤਰੇ ਦਾ ਦਿਲ ਤਾਂ ਕਰਦਾ ਸੀ ਕਿ ਲਾਲੀ ਨੂੰ ਬਾਂਹ ਤੋਂ ਫੜ ਕੇ ਰੋਕ ਲਵਾਂ ਅਤੇ ਆਪਣੇ ਦਿਲ ਦੀ ਗੱਲ ਲਾਲੀ ਨੂੰ ਕਹਿ ਦੇਵਾਂ, ਪਰ ਚਤਰੇ ਦੇ ਵਿੱਚ ਇੰਨੀ ਹਿੰਮਤ ਹੀ ਨਹੀਂ ਸੀ ਕਿ ਉਹ ਲਾਲੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਸ ਨੂੰ ਕੁਝ ਕਹਿ ਸਕਦਾ। ਲਾਲੀ ਨੇ ਪਾਣੀ ਵਾਲਾ ਡੱਬਾ ਇੱਟਾਂ ਦੀ ਬਣੀ ਘੋੜੀ ਉੱਪਰ ਰੱਖ ਦਿੱਤਾ ਅਤੇ ਆਪ ਆਪਣਾ ਬਾਕੀ ਕੰਮ ਕਰਨ ਲੱਗ ਪਈ। ਚਤਰਾ ਹਾਲੇ ਵੀ ਉੱਥੇ ਹੀ ਖੜ੍ਹਾ ਹੋਇਆ ਸੀ। ਇੰਨੇ ਨੂੰ ਵੀਰੋ ਵੀ ਉੱਥੇ ਆ ਗਈ। ਲਾਲੀ ਆਪਣੇ ਕੰਮ ਵਿੱਚ ਰੁੱਝੀ ਹੋਈ ਸੀ, ਜਿਸ ਕਰਕੇ ਲਾਲੀ ਨੂੰ ਵੀਰੋ ਦੇ ਆਉਣ ਦਾ ਪਤਾ ਹੀ ਨਹੀਂ ਲੱਗਿਆ। ਚਤਰੇ ਦੇ ਕੋਲ ਆ ਕੇ ਜਦੋਂ ਵੀਰੋ ਨੇ ਚਤਰੇ ਨੂੰ ਪੁੱਛਿਆ ਕਿ ਕੀ ਹੋਇਆ ਤੈਨੂੰ, ਤਾਂ ਚਤਰਾ ਵੀ ਡਰਾਮੇ ਜਿਹੇ ਨਾਲ ਆਪਣੇ ਖਿਆਲਾਂ ਵਿੱਚੋਂ ਬਾਹਰ ਆਇਆ। ਕੁਝ ਨਹੀਂ ਭਾਬੀ ਜੀ, ਮੈਂ ਤਾਂ ਬਸ ਅੰਦਰੋਂ ਤੂੜੀ ਟੋਕਰੀਆਂ ਵਿੱਚ ਪਾ ਰਿਹਾ ਸੀ। ਅਚਾਨਕ ਮੇਰੀ ਅੱਖ ਵਿੱਚ ਪਤਾ ਨਹੀਂ ਕੀ ਚਲਾ ਗਿਆ, ਬਹੁਤ ਜ਼ੋਰ ਦੀ ਜਲਨ ਹੋ ਰਹੀ ਹੈ। ਆਪਣੇ ਭਿੱਜੇ ਹੋਏ ਮੂੰਹ ਨੂੰ ਚਤਰਾ ਕੁੜਤੇ ਨਾਲ ਲੜ ਚੁੱਕ ਕੇ ਪੂੰਝਦੇ ਚਤਰੇ ਨੇ ਜਵਾਬ ਦਿੱਤਾ। ਮੈਨੂੰ ਤਾਂ ਕੁਝ ਨਹੀਂ ਨਜ਼ਰ ਆ ਰਿਹਾ ਤੇਰੀਆਂ ਅੱਖਾਂ 'ਚ, ਨਾਲੇ ਤੇਰੀ ਨਿਗਾਹ ਉਸ ਵੱਲ ਕਿਉਂ ਟਿਕੀ ਹੋਈ ਹੈ? ਝਾੜੂ ਲਾ ਰਹੀ ਲਾਲੀ ਵੱਲ ਝਾਕਦੀ ਹੋਈ ਵੀਰੋ ਚਤਰੇ ਨੂੰ ਪੁੱਛਣ ਲੱਗੀ। ਕੁਝ ਨਹੀਂ ਭਾਬੀ ਜੀ, ਉਹ ਤਾਂ ਮੇਰੀ ਅੱਖ ਵਿੱਚ ਕੁਝ ਚਲਾ ਗਿਆ ਸੀ। ਲਾਲੀ ਨੇ ਮੈਨੂੰ ਪਾਣੀ ਲਿਆ ਕੇ ਦਿੱਤਾ ਸੀ। ਜਲਨ ਬਹੁਤ ਜ਼ਿਆਦਾ ਹੋ ਰਹੀ ਸੀ, ਜਿਸ ਕਰਕੇ ਮੈਂ ਇੱਥੇ ਹੀ ਖੜ੍ਹ ਕੇ ਪਾਣੀ ਦੇ ਛਿੱਟੇ ਮਾਰਨ ਲੱਗ ਪਿਆ ਸੀ ਭਾਬੀ ਜੀ। ਚਤਰੇ ਨੇ ਵੀਰੋ ਦੇ ਦਿਲ ਦੀਆਂ ਉਣਤਾਨੀਆਂ ਨੂੰ ਸਮਝਦੇ ਹੋਏ ਕਿਹਾ। ਲਾਲੀ, ਤੂੰ ਜਾ ਕੇ ਰਸੋਈ ਦੇਖ, ਬਾਕੀ ਦਾ ਕੰਮ ਆਪਾਂ ਬਾਅਦ 'ਚ ਕਰ ਲਵਾਂਗੇ, ਲਾਲੀ ਵੱਲ ਦੇਖਦੀ ਵੀਰੋ ਨੇ ਕਿਹਾ। ਪਰ ਮਾਮੀ ਜੀ, ਇੱਥੇ ਥੋੜ੍ਹਾ ਹੀ ਕੰਮ ਰਹਿ ਗਿਆ ਹੈ, ਮੈਂ ਕਰਕੇ ਜਲਦੀ ਹੀ ਚਲੀ ਜਾਵਾਂਗੀ, ਕਾਹਲੀ ਕਾਹਲੀ ਨਾਲ ਹੱਥ ਚਲਾਉਂਦੀ ਲਾਲੀ ਕਹਿਣ ਲੱਗੀ। ਤੈਨੂੰ ਸੁਣਦਾ ਨਹੀਂ ਲਾਲੀ, ਮੈਂ ਕੀ ਕਹਿ ਰਹੀ ਹਾਂ? ਜਾ ਅੰਦਰ, ਵੀਰੋ ਨੇ ਗੁੱਸੇ ਨਾਲ ਲਾਲੀ ਵੱਲ ਝਾਕਦੀ ਨੇ ਕਿਹਾ। ਵੀਰੋ ਦੀ ਖੜਕਵੀਂ ਆਵਾਜ਼ ਨੇ ਲਾਲੀ ਨੂੰ ਇੱਕਦਮ ਹੀ ਸੁੰਨ ਜਿਹੀ ਕਰ ਦਿੱਤਾ। ਝਾੜੂ ਨੂੰ ਉੱਥੇ ਹੀ ਸੁੱਟਦੀ ਲਾਲੀ ਕੰਬਦੇ ਹੋਏ ਪੈਰਾਂ ਨਾਲ ਉੱਥੋਂ ਜਾਣ ਲੱਗੀ। ਲਾਲੀ ਦੇ ਜਾਣ ਤੋਂ ਬਾਅਦ ਵੀਰੋ ਨੇ ਚਤਰੇ ਨੂੰ ਦੋ ਤਿੰਨ ਕੰਮ ਸਮਝਾਏ ਅਤੇ ਫਿਰ ਖੁਦ ਵੀ ਅੰਦਰ ਵੱਲ ਜਾਣ ਲੱਗੀ। ਚਤਰਾ ਬਿਲਕੁਲ ਚੁੱਪਚਾਪ ਖੜ੍ਹਾ ਸੀ। ਲਾਲੀ ਦੀਆਂ ਅੱਖਾਂ ਵਿੱਚ ਚਤਰੇ ਨੇ ਰੋਅਬਦਾਰ ਜਨੂੰਨ ਵੇਖਿਆ ਸੀ, ਪਰ ਵੀਰੋ ਦੇ ਗੁੱਸੇ ਅੱਗੇ ਲਾਲੀ ਨੇ ਨਜ਼ਰਾਂ ਵੀ ਨਹੀਂ ਚੱਕੀਆਂ। ਲਾਲੀ ਦੀ ਇਹੀ ਗੱਲ ਚਤਰੇ ਦੀ ਸਮਝ ਤੋਂ ਬਾਹਰ ਹੋ ਚੁੱਕੀ ਸੀ। ਕਿੰਨਾ ਹੀ ਚਿਰ ਚਤਰਾ ਉੱਥੇ ਖੜ੍ਹੀ ਲਾਲੀ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਚਤਰਾ ਇੰਨਾ ਲਾਲੀ ਨੂੰ ਸਮਝਣ ਲਈ ਕੋਸ਼ਿਸ਼ਾਂ ਕਰ ਰਿਹਾ ਸੀ, ਅਸਲ ਵਿੱਚ ਓਨਾ ਹੀ ਜ਼ਿਆਦਾ ਉਲਝਦਾ ਜਾ ਰਿਹਾ ਸੀ।
ਚਤਰੇ ਨੂੰ ਲਾਲੀ ਕਦੇ ਅੱਗ ਦੇ ਸਮੁੰਦਰ ਵਾਂਗ ਜਾਪਦੀ, ਜਿਹੜੀ ਸਭ ਕੁਝ ਸਾੜ ਕੇ ਸੁਆਹ ਕਰ ਦੇਵੇ, ਅਤੇ ਕਦੇ ਸ਼ਾਂਤ ਨਦੀਆਂ ਦੇ ਪਾਣੀ ਵਰਗੀ ਲੱਗਦੀ, ਜਿਹੜੀ ਇੱਕ ਤੁਪਕੇ ਨਾਲ ਹੀ ਅੰਦਰ ਤੱਕ ਸ਼ਾਂਤੀ ਭਰ ਦੇਵੇ। ਜਦੋਂ ਤੱਕ ਵੀਰੋ ਨੇ ਚਤਰੇ ਨੂੰ ਆਵਾਜ਼ ਨਾ ਲਾਈ, ਉਦੋਂ ਤੱਕ ਚਤਰਾ ਲਾਲੀ ਬਾਰੇ ਹੀ ਸੋਚਦਾ ਰਿਹਾ। ਵੀਰੋ ਦੀ ਆਵਾਜ਼ ਕੰਨੀਂ ਪੈਣ ਤੇ ਚਤਰਾ ਇੱਕਦਮ ਆਪਣੇ ਖਿਆਲਾਂ ਵਿੱਚੋਂ ਬਾਹਰ ਆਇਆ। ਕਾਹਲੀ-ਕਾਹਲੀ ਵੀਰੋ ਦੇ ਦੱਸੇ ਹੋਏ ਕੰਮ ਕਰਨ ਲੱਗ ਪਿਆ। ਵੀਰੋ ਲਾਲੀ ਦੇ ਪਿੱਛੇ-ਪਿੱਛੇ ਇੱਕ ਵਾਰ ਰਸੋਈ ਵਿੱਚ ਚਲੀ ਗਈ ਸੀ ਅਤੇ ਬਾਅਦ ਵਿੱਚ ਉੱਥੋਂ ਆ ਗਈ। ਲਾਲੀ ਰਸੋਈ ਵਿੱਚ ਹੀ ਸੀ ਕਿ ਵੀਰੋ ਨੇ ਲਾਲੀ ਨੂੰ ਦੁਬਾਰਾ ਆਵਾਜ਼ ਲਾਈ ਅਤੇ ਠੰਡਾ ਪਾਣੀ ਲਿਆਉਣ ਲਈ ਕਿਹਾ। ਲਾਲੀ ਕਾਹਲੀ ਨਾਲ ਤਿੰਨ ਗਲਾਸਾਂ ਵਿੱਚ ਪਾਣੀ ਭਰ ਕੇ ਟਰੇ ਵਿੱਚ ਰੱਖ ਕੇ ਜਲਦੀ-ਜਲਦੀ ਨਾਲ ਲੈ ਆਈ। ਜਦੋਂ ਅੰਦਰ ਆ ਕੇ ਦੇਖਿਆ ਤਾਂ ਅੰਦਰ ਕਿਸ਼ਨੇ ਦੇ ਕੋਲ ਮੰਜੇ ਤੇ ਰਾਤ ਵਾਲੇ ਮੁੰਡੇ ਬੈਠੇ ਹੋਏ ਸੀ। ਲਾਲੀ ਨੇ ਪਾਣੀ ਦੇ ਗਲਾਸ ਉਹਨਾਂ ਦੇ ਅੱਗੇ ਕਰ ਦਿੱਤੇ। ਦੋ-ਦੋ ਘੁੱਟ ਪਾਣੀ।
ਕਹਾਣੀ ਸੁਣਨ ਲਈ ਧੰਨਵਾਦ ਜੀ। ਅਗਲੇ ਭਾਗ ਜਾਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।